ਹੁਸ਼ਿਆਰਪੁਰ ਆਟੋਮੋਬਾਈਲਜ਼ ਮਾਰੂਤੀ ਸੁਜ਼ੂਕੀ ਕੰਪਨੀ ਵੱਲੋਂ ਅੱਜ ਅਮਲੋਹ ਵਿਖੇ ਇੱਕ ਨਵਾਂ ਸ਼ੋਰੂਮ ਖੋਲ੍ਹਿਆ ਗਿਆ। ਹੁਸ਼ਿਆਰਪੁਰ ਆਟੋਮੋਬਾਈਲਜ਼ ਦੇ ਫਾਊਂਡਰ ਸਰਦਾਰ ਅਜਵਿੰਦਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਤੇ ਹੁਸ਼ਿਆਰਪੁਰ ਆਟੋਮੋਬਾਈਲਜ਼ ਦੇ MD ਸਰਦਾਰ ਗੁਰਪ੍ਰੀਤ ਸਿੰਘ ਅਤੇ ਮਿਊਨਿਸਪਲ ਕਮੇਟੀ ਅਮਲੋਹ ਦੇ ਪ੍ਰਧਾਨ ਸ਼੍ਰੀ ਸਿਕੰਦਰ ਸਿੰਘ ਗੋਗੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਹੁਸ਼ਿਆਰਪੁਰ ਆਟੋਮੋਬਾਈਲ ਦੇ MD ਸਰਦਾਰ ਗੁਰਪ੍ਰੀਤ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਦੱਸਿਆ ਕਿ ਇਹ ਸ਼ੋਰੂਮ ਹੁਸ਼ਿਆਰਪੁਰ ਆਟੋਮੋਬਾਈਲ ਵੱਲੋਂ ਅਮਲੋਹ ਦੇ ਨਿਵਾਸੀਆਂ ਨੂੰ ਵਧੀਆ ਸੇਵਾਵਾਂ ਦੇਣ ਅਤੇ ਮਾਰੂਤੀ ਸੁਜ਼ੂਕੀ ਦੇ ਪਰਿਵਾਰਕ ਮੈਂਬਰ ਬਣਨ ਲਈ ਹੁਸ਼ਿਆਰਪੁਰ ਆਟੋਮੋਬਾਈਲਜ਼ ਵੱਲੋਂ ਖੋਲ੍ਹਿਆ ਗਿਆ ਹੈ। ਇਸ ਮੌਕੇ ਹੁਸ਼ਿਆਰਪੁਰ ਆਟੋਮੋਬਾਈਲਜ਼ ਮਾਰੂਤੀ ਸੁਜ਼ੂਕੀ ਕੰਪਨੀ ਦੇ MD ਸਰਦਾਰ ਗੁਰਪ੍ਰੀਤ ਸਿੰਘ, GM Sandeep Sharma, TDM Pradeep near, SM Sandeep Singh Chopra, TVM Parminder Singh, TL Zubin Nanda, sales staff ਅਤੇ ਅਮਲੋਹ ਦੇ ਨਿਵਾਸੀ ਹਾਜ਼ਰ ਸਨ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ NRI ਉੱਘੇ ਸਮਾਜ ਸੇਵੀ ਸਰਦਾਰ ਮੋਹਨ ਸਿੰਘ ਧਨੋਆ ਰਾਏਪੁਰ ਅਰਾਈਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨਾਲ ਆਏ ਹੋਏ ਹਰਪ੍ਰੀਤ ਸਿੰਘ ਰਾਏਪੁਰ, ਦਿਸ਼ਾਂਤ ਸਿੰਘ ਧਨੋਆ ਤੇ ਹੋਰ ਪਤਵੰਤੇ ਹਾਜ਼ਰ ਸਨ।
ਕੀ ਅਪੀਲ ਕਰਨਾ ਚਾਹੁੰਦੇ ਹੋ ਹਲਕਾ ਵਾਸੀਆਂ ਨੂੰ?
Thank you very much. ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਸਾਡੀ ਤੁਸੀਂ ਜਿਵੇਂ ਪਹਿਲੇ ਪ੍ਰੋਤਸਾਹਨ ਦਿੰਦੇ ਰਹੇ ਹੋ, ਉਵੇਂ ਹੀ ਪ੍ਰੋਤਸਾਹਨ ਹੁਣ ਅੱਗੇ ਵੀ ਦੇਣਾ। ਸਾਡਾ ਜਿਹੜਾ ਮਕਸਦ ਮਾਰੂਤੀ ਦਾ ਘਰ ਘਰ ਮਾਰੂਤੀ ਪਹੁੰਚਾਉਣਾ, ਉਹ ਤੁਹਾਡੀ ਹੈਲਪ ਤੋਂ ਬਿਨਾਂ ਅਧੂਰਾ ਹੀ ਆ। ਸੋ ਮੈਂ ਬਹੁਤ thanks ਕਰਦਾ, ਸਾਨੂੰ ਬਹੁਤ ਹੈਲਪ ਮਿਲੀ ਹੈ ਸ਼ਹਿਰ ਨਿਵਾਸੀਆਂ ਤੋਂ ਤੇ ਵੈਰੀ ਵੈਰੀ thank you. ਔਰ ਅੱਗੇ ਵੀ ਜਾ ਕੇ ਮੈਂ ਇਸੇ ਉਮੀਦ ਕਰਦਾ ਕਿ ਹੁਸ਼ਿਆਰਪੁਰ ਆਟੋਮੋਬਾਈਲ ਨੂੰ ਤੁਸੀਂ ਐਵੇਂ ਹੀ ਸਾਥ ਦਿੰਦੇ ਰਹੋਗੇ। ਧੰਨਵਾਦ।
ਹਲਕਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇੱਕ ਵਾਰ ਬੁੱਗੇ ਵਾਲੇ ਬੱਸ ਸਟੈਂਡ ਤੇ ਹੁਸ਼ਿਆਰਪੁਰ ਆਟੋਮੋਬਾਈਲ ਤੇ ਇੱਕ ਵਾਰ ਜ਼ਰੂਰ ਆਓ, ਸੇਵਾ ਦਾ ਮੌਕਾ ਲਓ, ਇੱਕ ਵਾਰ ਜ਼ਰੂਰ ਦੇਖ ਕੇ ਜਾਓ। ਸਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਅਮਲੋਹ ਸ਼ਹਿਰ ਦੇ ਵਿੱਚ ਵਧੀਆ ਮਾਰੂਤੀ ਸੁਜ਼ੂਕੀ ਦਾ ਸ਼ੋਰੂਮ ਖੁੱਲ ਗਿਆ ਹੈ। ਸਾਰੇ ਇੱਕ ਵਾਰ ਸ਼ਹਿਰ ਵਾਲੇ ਇੱਕ ਵਾਰ ਜ਼ਰੂਰ ਆ ਕੇ ਜਾਣ, ਮੌਕਾ ਦਿਓ ਸਾਨੂੰ। ਧੰਨਵਾਦ।
ਹੈ ਕਿਉਂਕਿ ਇਹ ਗੱਡੀਆਂ ਅੱਜ ਦੇ ਟਾਈਮ 'ਚ ਜੇ ਤੁਸੀਂ ਆਪਣੇ ਏਅਰ ਕੁਆਲਿਟੀ ਚੈੱਕ ਕਰੋ ਵੈਦਰ ਤੇ ਜਾ ਕੇ, ਜਿੱਦਾਂ ਆਪਾਂ ਵੈਦਰ ਡੇਲੀ ਚੈੱਕ ਕਰਦੇ ਹਾਂ, ਤੁਸੀਂ ਜੇ ਉਹ ਚੈੱਕ ਕਰੋ ਤਾਂ ਜੇ ਸਾਡੇ ਜਿੱਦਾਂ ਅਸੀਂ ਫੋਰਨ ਕੰਟਰੀ ਰਹਿੰਦੇ ਹਾਂ, ਉੱਥੇ is very good weather.
ਜੀ।
ਜੇ ਅਸੀਂ ਹਰ ਇੱਕ ਬੰਦਾ ਕੋਸ਼ਿਸ਼ ਕਰੂਗਾ changing life is very important.
ਬਿਲਕੁਲ।
That's why ਅਸੀਂ ਇਹ ਕਹਿੰਦੇ ਆ ਵੀ ਇਹ ਚੀਜ਼ਾਂ ਲੈਣੀਆਂ, 06 ਐਮਿਸ਼ਨ ਲੈਣੀ ਚਾਹੀਦੀ ਜਿਹੜੀ ਨਵੀਂ ਟੈਕਨੋਲੋਜੀ ਹੋਵੇ।
Thank you.
ਇਹ ਨਵੇਂ ਮਾਡਲ ਕੀ, ਇਹਦਾ ਪ੍ਰਾਈਸ ਕੀ ਹੈ?
ਇਹਦੇ ਨਵੇਂ ਮਾਡਲ ਦੇ ਵਿੱਚ ਸਾਡੇ ਕੋਲ ਪੰਜ ਆਪਸ਼ਨਸ ਆਉਂਦੇ ਆ ਸਰ। LXI ਹੈ, VXI ਹੈ, VXI optional ਹੈ, ZXI ਹੈ ਔਰ ZXI plus ਹੈ। ਜਿਹਦੇ ਵਿੱਚ ਜਿਵੇਂ ਜਿਵੇਂ ਉੱਪਰ ਗੱਡੀ ਜਾ ਰਹੀ ਹੈ LXI ਤੋਂ ਲੈ ਕੇ, ਉਵੇਂ ਉਵੇਂ ਇਹਦੇ ਵਿੱਚ ਫੀਚਰਸ ਐਡੀਸ਼ਨਸ ਹੁੰਦੇ ਜਾਂਦੇ ਆ। ਸਾਡੇ ਕੋਲ ਇਹਦੇ ਵਿੱਚ ਜਿਹੜੇ ਟੌਪ ਮਾਡਲ ਹੈ, ਉਹਦੇ ਵਿੱਚ ਅਸੀਂ ਵੈਸੇ ਤਾਂ 6 ਏਅਰ ਬੈਗ ਅਸੀਂ ਸਟੈਂਡਰਡ ਤੋਂ ਹੀ ਦੇ ਰਹੇ ਹਾਂ। ਟੌਪ ਮਾਡਲ ਤੱਕ 6 ਏਅਰ ਬੈਗ ਹੈ, ਜੋ ਆਪਣੀ ਸੇਫਟੀ ਪ੍ਰੋਵਾਈਡ ਕਰਦਾ, ਜੋ ਆਪਣੀ ਸੇਫਟੀ ਪ੍ਰੋਵਾਈਡ ਕਰਦਾ ਤੇ ਆਪਾਂ ਨੂੰ ਜ਼ਰੂਰਤ ਵੀ ਹੈ ਅੱਜ ਦੀ ਡੇਟ ਦੇ ਵਿੱਚ। ਤੇ ਉਸ ਤੋਂ ਬਾਅਦ ਸਾਡੇ ਕੋਲ ਇਹਦੇ ਵਿੱਚ 9 ਇੰਚੀ ਦੀ ਸਕਰੀਨ ਆ ਜਾਂਦੀ ਹੈ ਟੌਪ ਮਾਡਲ ਦੇ ਵਿੱਚ।
ਠੀਕ ਹੈ।
ਤੁਹਾਨੂੰ with camera, with parking sensor ਵਿੱਚ ਆ ਜਾਂਦਾ ਹੈ। 360 ਕੈਮਰਾ ਇਹਦੇ ਵਿੱਚ ਆ ਜਾਂਦਾ ਹੈ, ਜਿਹੜਾ ਆਪਾਂ ਨੂੰ ਚਾਰੋਂ ਤਰਫ ਲੁੱਕ ਦਿੰਦਾ ਹੈ, ਜਿਹੜਾ ਆਪਾਂ ਨੂੰ ਸੇਫਟੀ, ਹੋਰ ਵੀ ਸੇਫਟੀ ਦੇ ਵਿੱਚ ਪ੍ਰੋਵਾਈਡ ਕਰਦਾ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਫੈਸਿਲਿਟੀਜ਼ ਇਹਦੇ ਵਿੱਚ, ਜਿਹੜੀਆਂ ਸੇਫਟੀ ਫੀਚਰਸ ਨੇ, ABS ਹੈ, EBD ਹੈ, ABS anti lock braking system ਹੈ। EBD ਹੁੰਦਾ ਸਰ ਇਲੈਕਟ੍ਰੋਨਿਕਲੀ ਬ੍ਰੇਕ ਡਿਸਟ੍ਰੀਬਿਊਸ਼ਨ ਹੁੰਦਾ ਸਰ, ਜਿੱਥੇ ਹਾਂ, ਦੋਨੋਂ ਚੀਜ਼ਾਂ ਨਾਲ ਨਾਲ ਚੱਲਦੀਆਂ।
ਐਂਟੀ ਬ੍ਰੇਕ ਸਿਸਟਮ ਜਿਹੜਾ ਹੈ।
ਜਿੱਥੇ ਤੁਹਾਨੂੰ ਬ੍ਰੇਕ ਸਿਸਟਮ ਦੀ ਲੋੜ ਪੈਂਦੀ ਹੈ ਸਿਸਟਮ ਨੂੰ, ਉੱਥੇ ਉੱਥੇ ਆਪਣਾ ਬ੍ਰੇਕ ਫੋਰਸ ਭੇਜਦਾ।
ਇਹ ਤੁਹਾਡੀ ਗੱਲ ਕਹਿਣ ਦੀ ਸਹੀ ਗੱਲ ਹੈ ਵੀ ਕਈ ਵਾਰ ਅਸੀਂ ਗੱਡੀ ਕਾਫੀ ਤੇਜ਼ ਜਾਂਦੇ ਹਾਂ, ਕੋਈ ਅੱਗੇ ਆ ਗਿਆ, ਦੋ ਟਾਇਰ ਕੱਚੇ ਲਹਿ ਗਏ, ਦੋ ਪੱਕੇ 'ਚ ਨੇ, ਜਦੋਂ ਤੁਸੀਂ ਬ੍ਰੇਕ ਮਾਰੋਗੇ ਤਾਂ ਰਾਈਟ ਹੈਂਡ ਵਾਲੇ ਹੀ ਕੰਮ ਕਰਨਗੇ, ਲੈਫਟ ਵਾਲਾ ਨਹੀਂ।
ਬਿਲਕੁਲ।
ਸਲਿੱਪ ਨਹੀਂ ਹੋਊਗੀ, ਉਹ ਐਂਟੀ ਬੈਲੈਂਸ, that's ਬਹੁਤ ਵਧੀਆ ਟੈਕਨੋਲੋਜੀ ਹੈ।
ਬਿਲਕੁਲ ਸਰ।
ਕਸਟਮਰ ਕੋਈ ਪੁਰਾਣੀ ਗੱਡੀ ਲੈ ਕੇ ਆਂਦਾ ਹੈ, ਆਮ ਸ਼ੋਰੂਮਾਂ ਨਾਲੋਂ ਰੇਟ ਵਧੀਆ ਜਿਹਾ ਕੱਟੋਗੇ ਜੀ?
ਹਾਂ ਸਰ, ਅਸੀਂ ਬੈਸਟ ਰੇਟ ਦਵਾਂਗੇ। ਉਹਦੇ ਵਿੱਚ ਸਾਡੇ ਕੋਲ ਐਕਸਚੇਂਜ ਬੋਨਸ ਦੀ ਫੈਸਿਲਿਟੀ ਹੁੰਦੀ ਆ। ਸਾਡੇ ਕੋਲ ਜਿਵੇਂ ਅੱਜ ਦੀ ਡੇਟ ਦੇ ਵਿੱਚ ਅਸੀਂ 25,000 ਰੁਪਏ ਐਕਸਚੇਂਜ ਬੋਨਸ ਸਵਿਫਟ ਤੇ ਔਰ ਬਰੀਜ਼ਾ ਤੇ ਦੇ ਰਹੇ ਹਾਂ। ਉਹ ਤੁਹਾਡੀ ਗੱਡੀ ਦਾ ਰੇਟ ਆਉਂਦਾ 1 ਲੱਖ ਰੁਪਇਆ। ਅਸੀਂ ਸਵਿਫਟ ਜੇ ਤੁਸੀਂ ਲੈਣੀ ਹੈ ਤਾਂ 1,25,000 ਰੁਪਏ ਦੀ ਕੱਟਾਂਗੇ, ਜਾਂ ਬਰੀਜ਼ਾ ਲੈਣੀ ਹੈ ਤਾਂ 1,25,000 ਦੀ ਕੱਟਾਂਗੇ। ਹੋਰ ਗੱਡੀਆਂ ਦੇ ਉੱਤੇ
ਆਮ ਸ਼ੋਰੂਮਾਂ ਨਾਲੋਂ ਤੁਸੀਂ ਵੱਧ ਕੱਟੋਗੇ 20 25,000 ਰੁਪਏ।
ਬਿਲਕੁਲ, ਜਿਵੇਂ ਬਾਹਰ ਡੀਲਰਸ ਬੈਠੇ ਆ, ਡੀਲਰਸ ਤੋਂ ਅਸੀਂ ਬੈਸਟ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ ਸਰ। ਪੀਸ ਆਫ ਮਾਈਂਡ ਹੈ, ਡੀਲਰ ਅੱਜ ਹੈਗਾ, ਕੱਲ ਨਹੀਂ ਹੈਗਾ, ਪਤਾ ਨਹੀਂ। ਉਹਨੇ ਆਪਣੀ ਗੱਡੀ ਟ੍ਰਾਂਸਫਰ ਕਰਾਣੀ ਹੈ, ਨਹੀਂ ਕਰਾਣੀ, ਕੋਈ ਪਤਾ ਨਹੀਂ। ਕੱਲ ਨੂੰ ਤਾਂ ਅਸੀਂ ਇੱਥੇ ਬੈਠੇ ਆ, ਅਸੀਂ ਜਦੋਂ ਵੀ ਗੱਡੀ ਤੁਹਾਡੀ ਲੈਣੀ ਹੈ, ਪੁਰਾਣੀ ਗੱਡੀ, ਅਸੀਂ ਅੱਗੇ ਟ੍ਰਾਂਸਫਰ ਕਰਕੇ ਹੀ ਵੇਚਣੀ ਹੈ, ਜਿਹਦੀ ਸੇਫਟੀ ਕਸਟਮਰ ਨੂੰ ਰਹਿੰਦੀ ਹੈ ਸਰ। ਨਾਲੇ ਅਸੀਂ ਵੀ ਸੈਟੀਸਫਾਈਡ ਰਹਿੰਦੇ ਹਾਂ ਕਿ ਅੱਗੇ ਜਾ ਕੇ ਕੋਈ ਗਲਤ ਕੰਮ ਗੱਡੀ ਦੇ ਵਿੱਚ ਕੋਈ ਕਰਦਾ ਤਾਂ ਤੁਹਾਡੇ ਸਿਰ ਤੇ ਨਹੀਂ ਆਉਂਦਾ।
ਤੁਸੀਂ ਕਾਫੀ ਅਸੈਸਰੀ ਇਹ ਨਾਲ ਦਿੰਦੇ ਹੋ, ਜਿਹੜੇ ਰੇਨ ਗਾਰਡ ਵਗੈਰਾ?
ਸਰ, ਇਹਦੇ ਵਿੱਚ ਦੋ ਤਿੰਨ ਸਕੀਮਾਂ ਹੈਗੀਆਂ ਸਾਡੇ ਕੋਲ ਚੱਲਦੀਆਂ ਨੇ। ਕੁਝ ਅਸੈਸਰੀ ਸਕੀਮ ਸਾਡੇ ਕੋਲ ਫ੍ਰੀ ਚੱਲਦੀਆਂ ਨੇ ਔਰ ਜਾਂ ਕੁਝ ਕੈਸ਼ ਡਿਸਕਾਊਂਟ ਲੈ ਸਕਦੇ ਹੋ। ਦੋਨਾਂ ਦੇ ਵਿੱਚ ਹੈ। ਸਾਡੇ ਅੱਜ ਦੀ ਡੇਟ ਦੇ ਵਿੱਚ ਇਹਦੇ ਵਿੱਚ 30,000 ਰੁਪਏ ਕੈਸ਼ ਡਿਸਕਾਊਂਟ ਚੱਲ ਰਿਹਾ ਸਵਿਫਟ ਦੇ ਵਿੱਚ। ਜੇ ਆਟੋਮੈਟਿਕ ਵਰਜ਼ਨ ਲਓਗੇ, ਆਟੋ ਗੇਅਰ ਸ਼ਿਫਟ ਵਾਲਾ ਵਰਜ਼ਨ ਲਓਗੇ ਤਾਂ ਤੁਸੀਂ 35,000 ਰੁਪਏ ਡਿਸਕਾਊਂਟ ਪਾ ਲਓਗੇ। ਜੇ ਤੁਸੀਂ 35 ਉਹ ਇਹ ਆਪਸ਼ਨ ਨਹੀਂ ਲੈਣਾ ਤਾਂ ਅਸੀਂ ਪੂਰੀ ਗੱਡੀ 49,000 ਦੀ ਐਕਸੈਸਰੀ ਦਿੰਦੇ ਹਾਂ 15। ਹੈਲੋ, ਨਮਸਕਾਰ ਸਾਰਿਆਂ ਨੂੰ। ਮੈਂ ਪ੍ਰਦੀਪ ਨਈਅਰ, TDM ਹੁਸ਼ਿਆਰਪੁਰ ਆਟੋਮੋਬਾਈਲ ਤੋਂ ਹਾਂ ਤੇ ਅਸੀਂ ਇੱਥੇ ਆਪਣਾ ਇੱਕ
ਪਹਿਲਾਂ ਤਾਂ ਤੁਹਾਨੂੰ ਅਮਲੋਹ ਸ਼ਹਿਰ ਦੇ ਵਿੱਚ ਸੁਜ਼ੂਕੀ ਮਾਰੂਤੀ ਦਾ ਸ਼ੋਰੂਮ ਖੋਲ੍ਹਿਆ, ਇਹਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਸਰ, ਤੁਹਾਡੇ ਬਿਹਾਫ ਤੇ ਅਸੀਂ ਆਏ ਨਾ। ਸਾਡੀ ਮਾਰੂਤੀ ਸੁਜ਼ੂਕੀ ਦਾ ਵੀ ਇਹੀ ਲੋਗੋ ਹੈ, ਘਰ ਘਰ ਦੇ ਵਿੱਚ ਮਾਰੂਤੀ।
ਠੀਕ ਹੈ ਜੀ।
ਜਿਹਦੇ ਕੋਲ ਅਸੀਂ ਡੋਰ ਟੂ ਡੋਰ ਜਾ ਕੇ, ਵਿਲੇਜ ਕੋਲ ਜਾ ਕੇ, ਅਸੀਂ ਉੱਥੇ ਜਾ ਕੇ ਮਾਰੂਤੀ ਸੁਜ਼ੂਕੀ ਵੇਚ ਰਹੇ ਹਾਂ, ਜਿਹਨਾਂ ਦਾ ਤੁਹਾਡਾ ਸਭ ਤੋਂ ਵੱਧ ਸਹਿਯੋਗ ਹੈ ਸਾਨੂੰ ਇਸ ਪੋਜੀਸ਼ਨ 'ਚ ਲਿਆਉਣ ਦਾ।
ਠੀਕ ਹੈ ਜੀ।
ਤੇ ਨਾਲ ਨਾਲ ਮੈਂ ਸਾਡੇ SM sir ਖੜੇ ਆ, ਇਹਨਾਂ ਦਾ ਸੰਦੀਪ ਚੋਪੜਾ ਜੀ ਹੈ, ਨਾਲ ਜੁਬਿਨ ਨੰਦਾ ਜੀ ਹੈ, TL ਹੈ, ਇੱਥੇ ਦਾ ਦੇਖਣਗੇ। ਉਸ ਦੇ ਨਾਲ ਨਾਲ ਅਸੀਂ ਬਹੁਤ ਸਾਰੀਆਂ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ।
ਲਾਈਕ ਜਿਵੇਂ ਤੁਸੀਂ ਨਵੀਂ ਕੋਈ ਗੱਡੀ ਖਰੀਦਣੀ ਆ ਤਾਂ ਅਸੀਂ ਪੁਰਾਣੀ ਗੱਡੀ ਦਾ ਵੱਧ ਮੁੱਲ ਦਿੰਦੇ ਹਾਂ।
ਠੀਕ ਹੈ ਜੀ।
ਐਕਸਚੇਂਜ ਬੋਨਸ ਦੇ ਵਿੱਚ ਵੀ ਪੈਸਾ ਜ਼ਿਆਦਾ ਅਸੀਂ ਪੇ ਕਰਦੇ ਹਾਂ। ਦੂਸਰੀ ਗੱਲ, ਜੇ ਤੁਸੀਂ ਮਾਰਕੀਟ ਦੇ ਵਿੱਚ ਆਪਣੀ ਗੱਡੀ ਵੇਚਦੇ ਹੋ ਤਾਂ ਉਹਦਾ ਕੋਈ ਮਤਲਬ ਪਤਾ ਨਹੀਂ ਹੁੰਦਾ ਵੀ ਕभी ਧੋਖਾ ਹੋ ਜਾਵੇ ਜਾਂ ਕੁਝ ਵੀ ਹੋ ਜਾਵੇ। ਬਟ ਜੇ ਤੁਸੀਂ ਹੁਸ਼ਿਆਰਪੁਰ ਆਟੋਮੋਬਾਈਲ ਨੂੰ ਗੱਡੀ ਵੇਚਦੇ ਹੋ ਆਪਣੀ, ਤਾਂ ਅਸੀਂ ਬਿਲਕੁਲ ਅੱਗੇ ਟ੍ਰਾਂਸਫਰ ਕਰਕੇ ਗੱਡੀ ਦਿੰਦੇ ਹਾਂ।
ਠੀਕ ਹੈ।
ਪੁਰਾਣੀ ਗੱਡੀ ਮਤਲਬ ਕੋਈ ਐਸੀ ਨਹੀਂ ਲੈਂਦੇ ਕਿ ਜਿਹਦਾ ਕੋਈ ਪਤਾ ਹੀ ਨਹੀਂ ਹੈ ਕਿਹਦੇ ਨਾਮ ਤੇ ਹੈ ਜਾਂ ਕਿਹਦੇ ਨਾਮ ਤੇ ਨਹੀਂ ਹੈਗੀ ਹੈ। ਉਹ ਤੁਹਾਨੂੰ ਬੈਨੀਫਿਟ ਇਸ ਗੱਲ ਦਾ ਦਿੰਦੇ ਆ ਕਿ ਅਸੀਂ ਟ੍ਰਾਂਸਫਰ ਕਰਕੇ ਦਵਾਂਗੇ ਗੱਡੀ, ਤੁਹਾਡੀ ਸਾਰੀ ਜਿਹੜੀ ਦਿਮਾਗੀ ਹੈ, ਪੀਸ ਹੈ, ਉਹ ਤੁਹਾਨੂੰ ਪੂਰਾ ਮਿਲੇਗਾ ਸਰ ਉਹਦੇ ਵਿੱਚ। ਸੋ ਇੱਕ ਛੱਤ ਦੇ ਅੰਦਰ ਇੰਸ਼ੋਰੈਂਸ ਵੀ ਹੈ ਸਾਡੇ ਕੋਲ, ਸਰਵਿਸ ਵੀ ਸਾਡੇ ਕੋਲ ਬਹੁਤ ਵਧੀਆ ਹੈਗੀ ਹੈ। ਔਰ ਜਿਹੜੀਆਂ ਹੁਣ ਗੱਡੀਆਂ ਅਸੀਂ ਲਾਂਚ ਕਰ ਰਹੇ ਹਾਂ, BS6 ਦੇ ਹਿਸਾਬ ਨਾਲ ਲਾਂਚ ਕਰ ਰਹੇ ਹਾਂ ਅਸੀਂ, ਜਿਹੜੀ ਐਮਿਸ਼ਨ ਲੈਸ ਐਮਿਸ਼ਨਸ ਪੈਦਾ ਕਰਦੀਆਂ ਨੇ, ਮਤਲਬ ਪੋਲੂਸ਼ਨ ਰਹਿਤ ਗੱਡੀਆਂ ਹੁੰਦੀਆਂ ਨੇ, ਜਿਹਦੀ ਸਰਕਾਰ ਦੀ ਵੀ ਲੋੜ ਹੈ ਔਰ ਆਪਣੀ ਸੋਸ਼ਲ 'ਚ ਵੀ ਲੋੜ ਹੈਗੀ ਹੈ। ਜਿੰਨਾ ਸਾਰਾ ਪੋਲੂਸ਼ਨ ਇੱਥੇ ਫੈਲ ਰਿਹਾ, ਉਹਦੇ ਨਾਲ ਆਪਾਂ ਨੂੰ ਬਿਮਾਰੀਆਂ ਬਹੁਤ ਸਾਰੀਆਂ ਇਸ਼ੂ ਹੋ ਰਹੇ ਨੇ, ਗਰਮੀ ਦਾ ਇਸ਼ੂ ਹੋ ਰਿਹਾ ਜਿਹੜਾ ਉਹ, ਇਹ ਸਾਰੀਆਂ ਚੀਜ਼ਾਂ ਨਾਲ ਨਾਲ ਅਸੀਂ ਕਰਦੇ ਹਾਂ। ਟਾਈਮ ਟੂ ਟਾਈਮ 2005 ਦੇ ਵਿੱਚ ਅਸੀਂ ਸਵਿਫਟ ਲਾਂਚ ਕੀਤੀ ਸੀ। 2025 ਦਾ ਸਫ਼ਰ ਇਹਦਾ ਬਹੁਤ ਸ਼ਾਨਦਾਰ ਰਿਹਾ। ਲਗਭਗ 27 ਲੱਖ ਪਲੱਸ ਕਸਟਮਰ ਸਾਡੇ ਨਾਲ ਜੁੜੇ ਹੋਏ ਆ। ਸੋ ਜਿਹੜਾ ਬਹੁਤ ਧੰਨਵਾਦ ਹੈ ਅਮਲੋਹ ਸ਼ਹਿਰ ਦਾ, ਜਿਨ੍ਹਾਂ ਨੇ ਸਾਨੂੰ ਆ ਕੇ ਹੌਸਲਾ ਅਫਜ਼ਾਈ ਕੀਤੀ ਆ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤੇ ਸਾਨੂੰ।